ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਜਿਹਦੇ ਵਿੱਚ ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਮਨ ਰੇ ਪ੍ਰਭ ਕੀ ਸਰਨ ਬਿਚਾਰੋ, ਜਹ ਸਿਮਰਤ ਗਣਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਫਰਮਾਨ ਕਰ ਰਹੇ ਨੇ, ਕਹਿੰਦੇ ਹੇ ਮਨ, ਉਹ ਪ੍ਰਭੂ ਦੀ ਸਰਨ ਨੂੰ ਵਿਚਾਰੋ। ਪ੍ਰਭੂ ਦੀ ਸਰਨ ਕੀ ਹੈ? ਉਹ ਨਾਮ, ਉਹ ਸੱਚ। ਤੇ ਉਸ ਨਾਮ ਨੂੰ ਸੁਣਨਾ ਕਰੋ, ਕਮਾਈ ਕਰੋ, ਕਿਉਂਕਿ ਇਸ ਸਿਮਰਨ ਦੇ ਨਾਲ ਜਿਹੜੀ ਗਣਕਾ ਸੀ, ਉਹ ਆਪ ਜੀ ਜਾਣਦੇ ਹੀ ਹੋ, ਗਣਕਾ ਆਪਣੇ ਸਮੇਂ ਦੀ ਵੇਸ਼ਿਆ ਸੀ। ਜਦੋਂ ਉਹਨੂੰ ਸਾਧੂ ਮਿਲੇ, ਸਾਧੂਆਂ ਨੇ ਨਾਮ ਦੀ, ਸ਼ਬਦ ਦੀ ਕਮਾਈ ਦਾ ਭੇਦ ਦਿੱਤਾ ਤੇ ਸਰੀਰ ਦੇ ਰਸਾਂ ਕਸਾਂ ਦਾ ਭੇਦ ਦਿੱਤਾ, ਕਿਵੇਂ ਬਾਜੀ ਸਰੀਰ ਹਾਰਦਾ, ਜਨਮ ਮਰਨ 'ਚ ਮਨ ਜਾਂਦਾ ਹੈ। ਜਦੋਂ ਉਹਨੇ ਭੇਤ ਲਿਆ ਤੇ ਮਹਾਰਾਜ ਦੀ ਸਿਫਤ ਸਲਾਹ ਯਾਨੀ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਸਿਮਰਨ ਨਾਲ ਵੀ ਗਣਕਾ ਦਾ ਉਧਾਰ ਹੋਇਆ ਤੇ ਉਹ ਵਿਕਾਰਾਂ ਚੋਂ ਡੁੱਬਣੋਂ ਬਚ ਗਈ ਤੇ ਉਹਦਾ ਧਿਆਨ ਜਿਹੜਾ ਹੈ ਉਹ ਸ਼ਬਦ ਦੇ ਵਿੱਚ, ਸੱਚ ਵਿੱਚ ਲੱਗ ਗਿਆ। ਫਿਰ ਫਰਮਾਨ ਕਰਦੇ ਨੇ, ਅਟਲ ਭਇਓ ਧਰੁਵ ਜਾ ਕੇ ਸਿਮਰਨ, ਅਰ ਨਿਰਭੈ ਪਦ ਪਾਇਆ, ਦੁਖ ਹਰਤਾ ਇਹ ਬਿਧ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਕਹਿੰਦੇ ਜਿਹੜੇ ਧਰੁਵ ਭਗਤ ਸੀ, ਬੜੀ ਛੋਟੀ ਉਮਰ ਦੇ ਸੀ, ਉਹਨਾਂ ਨੂੰ ਵੀ ਅਕਾਲ ਪੁਰਖ ਨੇ ਆਪਣੇ ਸਿਮਰਨ ਤੇ ਲਾ ਲਿਆ। ਸਿਮਰਨ ਕਰਦੇ ਕਰਦੇ ਜਿਵੇਂ ਨਿਰਭੈ ਅਵਸਥਾ 'ਚ ਮਾਲਕ ਬੈਠੇ ਨੇ ਨਾ, ਕਹਿੰਦੇ ਐਵੇਂ ਨਿੱਕੀ ਜਿਹੀ ਉਮਰ ਦੇ ਧਰੁਵ ਭਗਤ ਦਾ ਜਿਹੜਾ ਹਿਰਦਾ ਸੀ ਉਹ ਨਿਰਭੈ ਅਵਸਥਾ ਚਲਾ ਗਿਆ, ਕਿਉਂਕਿ ਮਾਲਕ ਸੱਚੇ ਪਾਤਸ਼ਾਹ ਆਪ ਸਿਰਫ ਖੇਡ ਕੇ ਤਮਾਸ਼ਾ ਦੇਖ ਰਹੇ ਨੇ, ਖੇਡ ਤਮਾਸ਼ਾ ਦੇਖ ਰਹੇ ਨੇ, ਅਟਲ ਰਾਜ ਹੈ ਉਹਨਾਂ ਦਾ। ਉਹਨਾਂ ਨੇ ਨਾਮ ਸ਼ਬਦ ਪ੍ਰਗਟ ਕਰਕੇ ਇਹ ਕਾਲ ਦੇ ਵਾਸਤੇ ਸਾਰਾ ਖਿਲਾਰਾ ਕਰਕੇ ਉਹਨਾਂ ਨੂੰ ਖਿਡਾ ਰਹੇ ਨੇ ਤੇ ਉਹਨਾਂ ਦੇ ਸ਼ਬਦ ਦੇ ਨਾਲ ਇਹ ਪ੍ਰਿਥਵੀ, ਇਹ ਬ੍ਰਹਿਮੰਡ ਕਿਵੇਂ ਕਲਾ ਕਰ ਰਹੀ ਹੈ। ਤੇ ਉਹ ਇੰਨੇ ਨਿਰਭੈ ਨੇ ਕਿ ਸਾਰੀ ਸਾਰੇ ਸਾਰਿਆਂ ਦੇ ਉੱਤੇ ਉਹਨਾਂ ਦਾ ਧਿਆਨ ਆ ਤੇ ਪਰ ਆਪਣਾ ਧਿਆਨ ਉਹਨਾਂ ਤੇ ਲੱਗਿਆ ਨਹੀਂ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਧਰੁਵ ਭਗਤ ਜੀ ਦਾ ਉਹ ਧਿਆਨ ਜਿਹੜਾ ਹੈ ਉਹ ਸੱਚ ਤੇ ਲੱਗ ਗਿਆ ਤੇ ਉਹ ਸਿਮਰਨ ਦੇ ਵਿੱਚ ਸਮਾ ਕੇ ਮਹਾਰਾਜ ਦੇ ਨੂੰ ਪ੍ਰਵਾਨ ਹੋਏ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਦੁੱਖ ਨੇ ਨਾ ਸੰਸਾਰ ਦੇ, ਵਿਚਾਰਾਂ ਦੇ ਦੁੱਖ ਨੇ, ਕਹਿੰਦੇ ਉਹ ਫਿਰ ਨਾਸ ਕਰਨ ਵਾਲਾ ਅਕਾਲ ਪੁਰਖ ਹੀ ਹੈ, ਇਸ ਕਰਕੇ ਉਹਨਾਂ ਦਾ ਸਿਮਰਨ ਕਰੋ। ਸਿਮਰਨ ਦੀ ਵਡਿਆਈ ਕਰ ਰਹੇ ਨੇ। ਕਹਿੰਦੇ ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲੋ ਬਰਨੋ, RAM ਕਹਿਤ ਬੰਧਨ ਤਹਿ ਟੂਟਾ। ਹੁਣ ਇੱਥੇ ਦੇਖੋ, ਇੱਕ ਜੂਨ ਹੁੰਦੀ ਆ ਹਾਥੀ, ਗੱਜ ਦੀ ਗੱਲ ਕਰ ਰਹੇ ਆ, ਇੱਕ ਹਾਥੀ ਜੂਨ ਆ, ਜਦੋਂ ਜੂਨ ਉਹਦੇ ਪੈਰ ਨੂੰ ਜਦੋਂ ਤੇਂਦੂਏ ਨੇ ਫੜ ਲਿਆ, ਉਹ ਤੜਫਣ ਲੱਗਾ ਤੇ ਉਹਦਾ ਧਿਆਨ ਉਸ ਬਿਲਕੁਲ ਖਾਲੀ ਖਲਾ 'ਚ ਲੱਗ ਗਿਆ ਤੇ ਉਹਨੇ ਪੁਕਾਰ ਕੀਤੀ ਤੇ ਮਾਲਕ ਸੱਚੇ ਪਾਤਸ਼ਾਹ ਨੇ ਉਹਨੂੰ ਜਿਹੜਾ ਹੈ ਪ੍ਰਵਾਨ ਕਰ ਲਿਆ।
ਤੇ ਕਹਿੰਦੇ ਜੇ ਹਾਥੀ ਵੀ ਉਸ ਜੂਨ ਚੋਂ ਨਿਕਲ ਸਕਦਾ, ਅਕਾਲ ਪੁਰਖ ਇੰਨੀ ਕਿਰਪਾ ਕਰ ਸਕਦੇ ਆ, ਤੇ ਆਪਾਂ ਮਨੁੱਖਾ ਦੇਹੀ ਵਾਲੇ ਗੁਰਮੁਖ ਜਿਹੜੇ ਇੱਥੇ ਆਏ ਹੋਏ ਆ, ਤੇ ਆਪਾਂ ਸਿਮਰਨ ਕਿਉਂ ਨਹੀਂ ਕਰ ਰਹੇ? ਇਹ ਨੌਵੇਂ ਪਾਤਸ਼ਾਹ ਨੇ ਉਦਾਹਰਨ ਦਿੱਤੀ ਹੈ ਹਾਥੀ ਦੀ ਵੀ। ਕਹਿੰਦੇ ਉਹਨਾਂ ਨੇ ਵੀ ਦੇਖੋ ਉਸ ਹਾਥੀ ਦੇ ਵੀ ਬੰਧਨ ਕੱਟ ਦਿੱਤੇ, ਉਹਨੂੰ ਵੀ ਪੰਜਾਂ ਤੋਂ ਰਹਿਤ ਕਰਕੇ ਜਨਮ ਮਰਨ ਤੋਂ ਮੁਕਤ ਕੀਤਾ। ਫਿਰ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮੈਂ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾਮਨ ਤੈ ਵੀ ਉਤਰੇ ਪਾਰਾ। ਤੇ ਮਹਾਰਾਜ ਕਹਿੰਦੇ ਅਜਾਮਲ ਦਾ ਵੀ ਇੱਥੇ ਉਦਾਹਰਨ ਦੇ ਗਏ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ। ਅਜਾਮਲ ਪਾਪੀ ਹੋਇਆ, ਬੜੇ ਕਤਲ ਕਰ ਦਿੰਦਾ ਸੀ। ਤਾਂ ਮਹਾਰਾਜ ਕਹਿੰਦੇ ਦੇਖੋ ਉਸ 'ਤੇ ਵੀ ਅਕਾਲ ਪੁਰਖ ਨੇ ਨਾਮ ਸਿਮਰਨ ਦੀ ਕਿਰਪਾ ਕੀਤੀ। ਉਹਦੇ ਪੁੱਤਰ ਦਾ ਨਾਮ ਸੀਗਾ ਨਰਾਇਣ। ਤੇ ਜਦੋਂ ਅੰਤ ਸਮੇਂ ਸਮਾਂ ਆਇਆ ਨਾ, ਸਰੀਰ ਛੱਡਣ ਲੱਗਾ, ਉਹਦੇ ਮੁਖ ਚੋਂ ਨਰਾਇਣ ਨਿਕਲ ਗਿਆ। ਨਰਾਇਣ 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 ਆਵਾਜ਼ ਮਾਰੀ, ਜਿਵੇਂ ਆਪਾਂ ਕਰਦੇ ਹਾਂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ। ਆਪਾਂ ਪਹਿਲਾਂ ਹੀ ਤਿਆਰੀਆਂ ਕਰ ਰਹੇ ਹਾਂ ਨਾ ਸਿਮਰਨ ਕਰਕੇ। ਆਪਾਂ ਨੂੰ ਪਤਾ ਵੀ ਸਿਮਰਨ ਨਾ ਕੀਤਾ ਸੱਚੇ ਪਾਤਸ਼ਾਹ ਦਾ, ਜੇ ਸੁਰਤੀ ਬਿਰਤੀ ਇਕਾਗਰ ਨਾ ਹੋਈ, ਜੇ ਨਿਜ ਘਰ ਦੇ ਵਿੱਚ ਵਾਸਾ ਨਾ ਹੋਇਆ, ਤੇ ਆਪਾਂ ਹੀ ਬਾਜੀ ਹਾਰ ਜਾਂਗੇ। ਇਸ ਕਰਕੇ ਮਹਾਰਾਜ ਆਪਾਂ ਨੂੰ ਸਿਮਰਨ ਦਾ ਭੇਦ ਦੇ ਰਹੇ ਨੌਵੇਂ ਪਾਤਸ਼ਾਹ। ਉਹ ਕਹਿੰਦੇ ਅਜਾਮਲ ਦਾ ਵੀ ਧਿਆਨ ਜਿਹੜਾ ਹੈ ਨਰਾਇਣ ਨਰਾਇਣ ਕਰਦੇ ਜਿਹੜੇ ਹੈ, ਉਹ ਜਦੋਂ ਅੰਤ ਸਮੇਂ ਮਹਾਰਾਜ ਲੈਣ ਆਏ ਤੇ ਸਿੱਧਾ ਸੱਚ ਵਿੱਚ ਚਲਾ ਗਿਆ ਤੇ ਉਹਦਾ ਵੀ ਪਾਰ ਉਤਾਰਾ ਹੋ ਗਿਆ। ਸਿਮਰਨ ਦੀ ਦੇਖੋ ਕਿੰਨੀ ਪਾਵਰ ਹੈ, ਮਹਾਰਾਜ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਸਮਝਾ ਰਹੇ ਆ। ਤਾਂ ਹੀ ਫਰਮਾਨ ਕਰਦੇ ਨੇ, ਕਹਿੰਦੇ ਨਾਨਕ ਕਹਿਤ ਚੇਤ ਚਿੰਤਾਮਨ ਤੈ ਵੀ ਉਤਰੇ ਪਾਰਾ। ਕਹਿੰਦੇ ਆਪਾਂ ਵੀ ਪਾਰ ਉਤਰ ਸਕਦੇ ਹਾਂ ਤੇ ਉਸ ਨੂੰ ਚੇਤ ਜਿਹੜਾ ਚਿੰਤਾ ਦੀ ਮਣੀ ਹੈ, ਜਿਹੜੀ ਅਕਾਲ ਪੁਰਖ ਹੈ, ਜਿਹੜਾ ਸਾਡੀ ਚਿੰਤਾਵਾਂ ਖਤਮ ਕਰ ਸਕਦੇ ਆ, ਜਿਹੜਾ ਸਾਨੂੰ ਤ੍ਰੈਗੁਣ ਚੋਂ ਉੱਪਰ ਚੁੱਕ ਸਕਦੇ ਆ, ਇਹ ਮਾਇਆ ਰਜੋਗੁਣੀ ਤਮੋਗੁਣੀ ਸਤੋਗੁਣੀ ਫੁਰਨਿਆਂ ਤੋਂ ਰਹਿਤ ਕਰਕੇ ਆਪਣੇ ਥਿਰ ਘਰ 'ਚ ਬਿਠਾ ਸਕਦੇ ਆ। ਕਹਿੰਦੇ ਉਸ ਥਿਰ ਘਰ ਦਾ ਵਾਸਾ ਕਰੋ। ਤੇ ਸਿਮਰਨ ਦੀ ਇੱਥੇ ਮਹਾਰਾਜ ਮਹਿਮਾ ਦੱਸ ਰਹੇ ਆ। ਤੇ ਗੁਰਮੁਖ ਪਿਆਰਿਓ, ਆਪਾਂ ਵੀ ਸਿਮਰਨ ਜਿਹੜਾ ਹੈ ਵੱਧ ਤੋਂ ਵੱਧ ਕਰਨਾ ਹੈ, ਸੰਗਤ 'ਚ ਕਰਨਾ ਹੈ, ਆਪ ਜੀ ਦੇ ਇਲਾਕਿਆਂ 'ਚ ਕਰਨਾ ਹੈ, ਕਰਾਉਣਾ ਹੈ। ਤੇ ਇਹੀ ਆਪਣਾ ਆਹਾਰ ਹੈ, ਇਹੀ ਭੋਜਨ ਹੈ। ਭਗਤ ਜਨਾਂ ਕਾ ਭੋਜਨ ਨਾਮ, ਆਪਣਾ ਭੋਜਨ ਨਾਮ ਹੀ ਹੈ। ਉਹੀ ਨਾਮ ਬ੍ਰਹਿਮੰਡ ਚੱਲ ਰਿਹਾ, ਉਹੀ ਆਪਣਾ ਸੁਰਤੀ ਦੁਆਰਾ ਸੁਣਨਾ, ਸ਼ਬਦ ਸੁਰਤ ਦਾ ਮੇਲ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਭਗਤੀ ਹੈ ਜੋ ਸਾਨੂੰ ਦੇ ਕੇ ਗਏ ਨੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।